ਜਾਣੇ ਅਣਜਾਣੇ ਵਿੱਚ ਇਹੋ ਜਿਹੇ ਭਾਣੇ ਵਰਤ ਗਏ, ਜਿਹਦਾ ਇੱਕ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਵੇਖਣ ਨੂੰ ਮਿਲਿਆ। ਨਾ ਤਾਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਹੁਕਮ ਸੀ ਆਉਣ ਦਾ, ਪਰ ਜਦੋਂ ਮੈਂ ਸੰਗਤਾਂ ਦੀਆਂ ਭਾਵਨਾ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ ਵੇਖੀਆਂ ਤੇ ਮਨ ਬੜਾ ਦੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪ੍ਰਵਾਨ ਹੀ ਨਹੀਂ, ਤੇ ਮੈਂ ਮੁੱਖ ਸੇਵਾਦਾਰ ਹੋਣ ਕਰਕੇ ਇਹੋ ਜਿਹੀ ਗਲਤੀ ਕਰ ਬੈਠਾ ਤੇ ਮੈਥੋਂ ਰਿਹਾ ਨਹੀਂ ਗਿਆ। ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਹੈ, ਪੰਥ ਹੈ, ਗ੍ਰੰਥ ਹੈ, ਬਾਕੀ ਸਭ ਕੁਝ ਮੇਰੇ ਅੱਗੇ ਕੋਈ ਵੀ ਅਹਿਮੀਅਤ ਨਹੀਂ ਰੱਖਦਾ, ਭਾਵੇਂ ਕੋਈ ਕਿੱਡੀ ਵੱਡੀ ਸ਼ਖਸੀਅਤ ਹੋਵੇ। ਅੱਜ ਆਪਣਾ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਅਤੇ ਦਮਦਮਾ ਸਾਹਿਬ ਨੂੰ ਸਾਹਮਣੇ ਅਹਿਸਾਸ ਕੀਤਾ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ। ਇਨਸਾਨ ਭੁੱਲਣਹਾਰ ਹੈ, ਗਲਤੀਆਂ ਕਰ ਜਾਂਦਾ ਹੈ, ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ, ਪਰ ਦੇਰ ਆਏ ਦਰੁਸਤ ਆਏ। ਮੈਂ ਸਮਝਦਾ ਹਾਂ, ਮੈਂ ਆਪਣੀ ਗਲਤੀ ਮੰਨਦਾ ਆਇਆ ਹਾਂ। ਮੈਂ ਇਹੀ ਕੁਝ ਮੈਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਣਨ ਤੋਂ ਬਾਅਦ ਇਹ ਭਾਵਨਾ ਸੀ ਕਿ ਅਕਾਲ ਤਖਤ ਸਾਹਿਬ ਆ ਕੇ ਨਤਮਸਤਕ ਹੋਵਾਂ, ਹਰਿਮੰਦਰ ਸਾਹਿਬ ਨਤਮਸਤਕ ਹੋਵਾਂ, ਤੇ ਉਹ ਕੁਝ ਜਾਣੇ ਅਣਜਾਣੇ ਵਿੱਚ ਇਹੋ ਜਿਹੇ ਭਾਣੇ ਵਰਤ ਗਏ, ਜਿਹਦਾ ਇੱਕ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਵੇਖਣ ਨੂੰ ਮਿਲਿਆ।
ਉਸ ਸੰਗਤਾਂ ਦੇ ਰੋਸ਼ ਨੂੰ ਮੇਰੀਆਂ ਭਾਵਨਾਵਾਂ ਬਹੁਤ ਆਹਿਤ ਹੋਈਆਂ ਕਿ ਜਾਣੇ ਅਣਜਾਣੇ ਦੇ ਵਿੱਚ ਜੋ ਕੁਝ ਇਹ ਹੋਇਆ ਹੈ, ਇੱਕ ਗੁਰਸਿੱਖ, ਅੰਮ੍ਰਿਤਧਾਰੀ ਗੁਰਸਿੱਖ, ਉਸ ਗੁਰਸਿੱਖ ਜਿਹੜਾ ਅੱਜ ਤੱਕ ਅਕਾਲ ਤਖਤ ਸਾਹਿਬ ਨੂੰ ਆਪਣਾ ਸੁਪਰੀਮ ਮੰਨਦਾ ਰਿਹਾ ਹੋਵੇ, ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲਾ ਇੱਕ ਗੁਰਸਿੱਖ, ਹਰਿਆਣਾ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜਿਹਨੇ ਸਭ ਤੋਂ ਪੰਥ ਪ੍ਰਤੀ, ਗ੍ਰੰਥ ਪ੍ਰਤੀ ਤੇ ਅਕਾਲ ਤਖਤ ਪ੍ਰਤੀ ਆਪਣਾ ਸਾਰਾ ਜੀਵਨ ਹੀ ਸਮਰਪਿਤ ਕੀਤਾ ਹੋਵੇ। ਇਸ ਤੋਂ ਪਹਿਲੋਂ ਵੀ ਮੈਂ ਕਈ ਵਾਰ ਅਕਾਲ ਤਖਤ ਸਾਹਿਬ ਤੇ ਆਉਂਦਾ ਰਿਹਾ ਹਾਂ, ਪਰ ਅੱਜ ਨਾ ਤਾਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਹੁਕਮ ਸੀ ਆਉਣ ਦਾ, ਪਰ ਜਦੋਂ ਮੈਂ ਸੰਗਤਾਂ ਦੀਆਂ ਭਾਵਨਾ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ ਵੇਖੀਆਂ ਤੇ ਮਨ ਬੜਾ ਦੁਖੀ ਹੋਇਆ ਕਿ ਜੋ ਸਾਡੀ ਸਿੱਖ ਕੌਮ ਨੂੰ ਪ੍ਰਵਾਨ ਹੀ ਨਹੀਂ, ਤੇ ਮੈਂ ਮੁੱਖ ਸੇਵਾਦਾਰ ਹੋਣ ਕਰਕੇ ਇਹੋ ਜਿਹੀ ਗਲਤੀ ਕਰ ਬੈਠਾ ਤੇ ਮੈਥੋਂ ਰਿਹਾ ਨਹੀਂ ਗਿਆ। ਤੇ ਅੱਜ ਮੈਂ ਉਸ ਪਛਤਾਵਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ
Dera Beas ਗਏ ਸੀ, ਉਸ ਕਰਕੇ ਪਹੁੰਚੇ ਹੋ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਮੈਂ ਸੁਭਾਗਾ ਸਮਝਦਾ ਹਾਂ। ਨਿਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਉਹਨਾਂ ਦੇ ਨਾਲ ਅੱਜ ਦਮਦਮਾ ਸਾਹਿਬ ਦੇ ਜਥੇਦਾਰਾਂ ਦੇ ਵੀ ਨਾਲ ਵਿਚਾਰ ਵਟਾਂਦਰਾ ਹੋਇਆ, ਦਰਸ਼ਨ ਉਹਨਾਂ ਦੇ ਵੀ ਨਾਲ ਹੋਏ ਨੇ। ਮੈਂ ਬਹੁਤ ਵਡਭਾਗਾ ਸਮਝਦਾ ਹਾਂ। ਮੇਰੇ ਵਾਸਤੇ ਸਭ ਤੋਂ ਪਹਿਲੋਂ ਅਕਾਲ ਤਖਤ ਸਾਹਿਬ ਹੈ, ਪੰਥ ਹੈ, ਗ੍ਰੰਥ ਹੈ, ਬਾਕੀ ਸਭ ਕੁਝ ਮੇਰੇ ਅੱਗੇ ਕੋਈ ਵੀ ਅਹਿਮੀਅਤ ਨਹੀਂ ਰੱਖਦਾ, ਭਾਵੇਂ ਕੋਈ ਕਿੱਡੀ ਵੱਡੀ ਸ਼ਖਸੀਅਤ ਹੋਵੇ। ਇਸ ਕਰਕੇ ਮੈਂ ਅੱਜ ਆਪਣਾ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਅਤੇ ਦਮਦਮਾ ਸਾਹਿਬ ਨੂੰ ਸਾਹਮਣੇ ਅਹਿਸਾਸ ਕੀਤਾ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਨਾ ਹੋਵੇ ਮੇਰੇ ਜੀਵਨ ਦੇ ਵਿੱਚ। ਮੇਰੇ ਪ੍ਰਤੀ ਵੀ ਅਰਦਾਸ ਕਰਨੀ ਤੇ ਮੈਂ ਵੀ ਅਕਾਲ ਤਖਤ ਸਾਹਿਬ ਜਾ ਕੇ ਇਸ ਗੱਲ ਦੀ ਆਪਣੀ ਭੁੱਲ ਹੈ ਜੋ ਉਹਦੇ ਪ੍ਰਤੀ ਅਰਦਾਸ ਕਰਾਂਗਾ, ਹਰਿਮੰਦਰ ਸਾਹਿਬ ਵੀ ਮੱਥਾ ਟੇਕਾਂਗਾ। ਇਨਸਾਨ ਭੁੱਲਣਹਾਰ ਹੈ, ਗਲਤੀਆਂ ਕਰ ਜਾਂਦਾ ਹੈ, ਜਾਣੇ ਅਣਜਾਣੇ ਵਿੱਚ ਕਈ ਵਾਰਾਂ ਗਲਤੀਆਂ ਕਰਵਾਈਆਂ ਜਾਂਦੀਆਂ ਨੇ। ਇਹ ਕੁਝ ਟਾਈਮ ਹੁੰਦਾ ਹੈ ਜਦੋਂ ਇਨਸਾਨ ਮਜਬੂਰ ਹੋ ਕੇ ਕਿਸੇ ਦੇ ਹੱਥੀਂ ਚੜ੍ਹ ਕੇ ਬਿਨਾਂ ਸੋਚਿਆਂ ਸਮਝਿਆਂ ਤੋਂ ਗਲਤੀਆਂ ਕਰ ਦਿੰਦਾ ਹੈ, ਪਰ ਦੇਰ ਆਏ ਦਰੁਸਤ ਆਏ। ਮੈਂ ਸਮਝਦਾ ਹਾਂ ਮੇਰੇ ਨਾਲ ਅੰਦਰ ਬੈਠ ਕੇ ਜਥੇਦਾਰ ਸਾਹਿਬ ਦੋਹਾਂ ਨੂੰ ਇਹ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਆਇੰਦਾ ਇਹੋ ਜਿਹੀ ਭੁੱਲ ਆਪਾਂ ਨਹੀਂ ਕਰਾਂਗੇ ਜਿਹੜੀ ਪੰਥ ਦੇ ਵਿਰੁੱਧ ਹੋਵੇ, ਜਿਹੜੇ ਸਾਡੇ ਸਿੱਖ ਧਰਮ ਦੇ ਵਿਰੁੱਧ ਹੋਵੇ।
ਝੀਂਡਾ ਸਾਹਿਬ, ਗਲਤੀ ਦਾ ਜ਼ਿਕਰ ਨਹੀਂ ਕੀਤਾ ਤੁਸੀਂ, ਇੱਕ ਵਾਰ ਜ਼ਿਕਰ ਕਰ ਦਿਓ।
ਭੁੱਲ ਕਿਹੜੀ ਸੀ ਜਿਹੜੀ ਭੁੱਲ ਦੀ ਖਿਮਾ ਮੰਗਣ ਆਏ ਹੋ? ਕੁਝ ਦਿਨ ਪਹਿਲਾਂ ਤੁਹਾਡੀਆਂ ਡੇਰੇ ਬਿਆਸ ਜਾਣ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ। ਭੁੱਲ ਕਿਤੇ ਉਹ ਤੇ ਨਹੀਂ ਕਿ ਤੁਸੀਂ ਮੰਨਦੇ ਜਾਂ ਹੋਰ ਕੋਈ ਭੁੱਲ ਆ? ਕੀ ਲੱਗਦਾ ਤੁਹਾਨੂੰ ਉਹ ਭੁੱਲ ਰਹੇ?
ਇਹ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਹੈ।
ਨਹੀਂ, ਤੁਸੀਂ ਦੱਸ ਝੀਂਡਾ ਸਾਹਿਬ, ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਨਾ।
ਜੋ ਕੋਈ ਤੁਹਾਂ ਕਿਹਾ ਹੈ ਨਾ, ਇਹ ਪਰਸੋਂ ਵਾਲੀ ਭੁੱਲ ਨਹੀਂ ਸਮਝ।
ਡੇਰਾ ਬਿਆਸ ਗਏ ਸੀ? ਡੇਰਾ ਬਿਆਸ ਵਾਲੀ।
ਓਏ ਓਏ, ਮੈਥੋਂ ਭੁੱਲ ਹੋਈ 2 ਦਿਨ ਪਹਿਲੋਂ ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ ਮੁਲਾਕਾਤ ਕਰਕੇ ਆਇੰਦਾ ਵਾਸਤੇ ਵੀ ਇਹੋ ਜਿਹੀ ਭੁੱਲ ਨਾ ਹੋਵੇ, ਮੈਂ ਆਪਣੀ ਗਲਤੀ ਮੰਨਦਾ ਆਇਆ ਹਾਂ। ਮੈਂ ਇਹੀ ਕੁਝ ਮੈਥੋਂ ਕਰਵਾਇਆ ਗਿਆ ਜੋ ਉਹਦੇ ਪਿੱਛੇ ਹੋ ਸਕਦਾ ਹੈ ਉਹਨਾਂ ਲੋਕਾਂ ਦੀ ਸਾਜ਼ਿਸ਼ ਹੋਵੇ ਜਿਹੜੇ ਅੱਜ ਤੱਕ ਆਪਣੇ ਆਕਾ ਮੰਨੀ ਬੈਠੇ ਨੇ ਉਹ ਡੇਰੇ ਦੇ ਬਾਬੇ ਨੂੰ। ਉਹ ਤਾਂ ਮੇਰੇ ਨਾਲੋਂ ਵੀ ਵੱਧ ਫਰਜ਼ ਬਣਦਾ ਹੈ। ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਕਰਕੇ ਮੈਂ ਇੱਕ ਮੁੱਖ ਸੇਵਾਦਾਰ ਹਾਂ, ਪਰ ਜੋ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ ਉਹਨੂੰ ਹਰ ਚੀਜ਼ ਧਰਮ ਦੇ ਪੱਖ ਵਿੱਚ ਰੱਖਣੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਵੀ ਪੱਖ ਵਿੱਚ ਵੇਖਣਾ ਚਾਹੀਦਾ ਹੈ, ਸਿੱਖ ਧਰਮ ਵੀ ਪੱਖ ਵਿੱਚ ਰੱਖ ਕੇ ਚੱਲਣਾ ਚਾਹੀਦਾ ਹੈ, ਸਿੱਖੀ ਨੂੰ ਵੀ ਪੱਖ ਵਿੱਚ ਰਹਿਣਾ ਚਾਹੀਦਾ ਹੈ। ਇੱਕ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਹੋਣ ਵਾਲੇ ਜੋ ਆਪਣੀ ਭੁੱਲ ਨਹੀਂ ਮੰਨਦੇ, ਤੇ ਮੈਂ ਸਮਝਦਾ ਹਾਂ ਕਿ ਉਹ ਜ਼ਿੰਦਗੀ ਸਭ ਤੋਂ ਵੱਡੀ ਆਪਣੀ ਗਲਤੀ ਕਰ ਰਹੇ ਨੇ। ਉਹਨਾਂ ਨੂੰ ਮੇਰੇ ਆਕਰ ਆ ਕੇ ਅਕਾਲ ਤਖਤ ਸਾਹਿਬ ਤੇ ਆ ਕੇ ਇਹੋ ਜਿਹੀ ਭੁੱਲ ਮੰਨ ਲੈਣੀ ਚਾਹੀਦੀ।
ਝੀਂਡਾ ਸਾਹਿਬ, ਇੱਕ ਗੱਲ ਤੁਸੀਂ ਕਹੀ ਆ ਕਿ ਮੇਰੇ ਕੋਲ ਗਲਤੀ ਕਰਵਾਈ ਗਈ, ਤੇ ਗਲਤੀ ਕਰਵਾਉਣ ਵਾਲਾ ਕੌਣ ਸੀ, ਇਹ ਨਹੀਂ ਤੁਸੀਂ ਦੱਸਿਆ।
ਇਹ ਛੱਡੋ, ਇਹ ਸਾਰਾ ਕੋਈ ਨਹੀਂ।
ਝੀਂਡਾ ਸਾਹਿਬ, ਝੀਂਡਾ ਸਾਹਿਬ।